ਚੰਡੀਗੜ੍ਹ 'ਚ ਦਿਨ ਵੇਲੇ ਤਾਪਮਾਨ ਇੱਕੀ ਡਿਗਰੀ ਦੇ ਕਰੀਬ ਦਰਜ ਕੀਤਾ ਗਿਆ ਤੇ ਰਾਤ ਵੇਲੇ ਤਾਪਮਾਨ ਵੀਹ ਡਿਗਰੀ ਤੋਂ ਹੇਠਾਂ ਦਰਜ ਕੀਤਾ ਗਿਆ। ਤਿੰਨ ਚਾਰ ਦਿਨ ਪਹਿਲਾਂ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਸੀ, ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਹੀ ਚੰਡੀਗੜ੍ਹ 'ਚ ਧੁੱਪ ਨਿਕਲੀ ਹੋਈ ਹੈ। ਦੇਖੋ ਸਾਡੀ ਇਹ ਖਾਸ ਰਿਪੋਰਟ।
ਅਗਰ ਮੌਸਮ ਦੀ ਗੱਲ ਕੀਤੀ ਜਾਵੇ ਤੇ ਮੌਸਮ ਨੇ ਆਪਣਾ ਮਿਜ਼ਾਜ ਚੇਂਜ ਕਰ ਲਿੱਤਾ ਹੈ। ਅਗਰ ਸਵੇਰੇ ਸ਼ਾਮ ਦੀ ਗੱਲ ਕਰੀਏ ਤੇ ਜ਼ਰੂਰ ਠੰਡ ਦੇਖਣ ਨੂੰ ਮਿਲ ਰਹੀ ਹੈ। ਰਾਤ ਵੇਲੇ ਜਿਹੜਾ ਹੈ ਤਾਪਮਾਨ ਦੋ ਡਿਗਰੀ ਦੇ ਆਸ-ਪਾਸ ਜਿਹੜਾ ਹੈ ਘਟ ਜਾਂਦਾ ਹੈ। ਅਗਰ ਦਿਨ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤੇ ਇਸ ਸਮੇਂ ਛੱਬੀ ਡਿਗਰੀ ਦੇ ਆਸ-ਪਾਸ ਤਾਪਮਾਨ ਹੈ। ਉੱਥੇ ਅਗਰ ਰਾਤ ਦੀ ਗੱਲ ਕਰੀਏ ਤੇ ਕਦੀ ਬਾਈ ਡਿਗਰੀ, ਕਦੀ ਵੀਹ ਡਿਗਰੀ ਜਿਹੜਾ ਹੈ ਨੋਟ ਕੀਤਾ ਜਾਂਦਾ ਹੈ। ਇਸ ਵਾਰੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਸੂਰਜ ਦੇਵਤਾ ਜਿਹੜੇ ਨੇ ਕਾਫੀ ਪ੍ਰਸੰਨ ਦਿਖ ਰਹੇ ਨੇ ਚੰਡੀਗੜ੍ਹ ਵਾਸੀਆਂ ਤੇ। ਤੇ ਹਾਲਾਂਕਿ ਅਗਰ ਆਵਾਜਾਈ ਦੀ ਗੱਲ ਕਰੀਏ ਤੇ ਆਵਾਜਾਈ ਵੀ ਜਿਹੜੀ ਹੈ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਚਾਹੇ ਦੋ ਪਹੀਆ ਵਾਹਨ ਦੀ ਗੱਲ ਕਰੀਏ, ਚਾਹੇ ਚਾਰ ਪਹੀਆ ਵਾਹਨ ਦੀ ਗੱਲ ਕਰੀਏ, ਸਭੀ ਵਾਹਨ ਜਿਹੜੇ ਨੇ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਅਕਸਰ ਅਗਰ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤੇ ਚੰਡੀਗੜ੍ਹ ਦੇ ਵਿੱਚ ਜ਼ਿਆਦਾਤਰ ਲੋਕ ਜਿਹੜਾ ਹੈ ਦੋ ਪਹੀਆ ਵਾਹਨ ਦਾ ਸਵਾਰੀ ਜ਼ਿਆਦਾ ਕਰਦੇ ਹੈ, ਕਿਉਂਕਿ ਇੱਥੇ ਕਈ ਸਰਕਾਰੀ ਦਫ਼ਤਰ ਨੇ ਤੇ ਲੋਕ ਜਿਹੜੇ ਨੇ ਖਾਸ ਕਰ ਜਿਹੜਾ ਹੈ ਦੋ ਪਹੀਆ ਵਾਹਨ ਨੂੰ ਪਸੰਦ ਕਰਦੇ ਨੇ। ਉੱਥੇ ਹੀ ਇੱਥੇ ਅਗਰ ਗੱਲ ਕਰੀਏ ਤੇ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਠੰਡ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਸੀਗੀ, ਮਗਰ ਅੱਜ ਕੁਝ ਜਿਹੜਾ ਹੈ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੈ, ਕਿਉਂਕਿ ਸਵੇਰ ਤੋਂ ਹੀ ਜਿਹੜੇ ਨੇ ਸੂਰਜ ਦੇਵਤਾ ਜਿਹੜੇ ਨੇ ਨਿਕਲੇ ਹੋਏ ਨੇ ਤੇ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਠੰਡ ਤੋਂ ਥੋੜ੍ਹੀ ਜਿਹੀ ਰਾਹਤ ਜਿਹੜੀ ਹੈ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਕਿਉਂਕਿ ਅਗਰ ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤੇ ਦਿਨ ਦੇ ਸਮੇਂ ਵੀ ਵਿਜ਼ੀਬਿਲਟੀ ਜਿਹੜੀ ਹੈ ਘੱਟ ਦਿਖਾਈ ਦੇ ਰਹੀ ਸੀਗੀ। ਹਾਲਾਂਕਿ ਪਰਾਲੀ ਦਾ ਵੀ ਕਾਰਨ ਦੱਸਿਆ ਜਾ ਰਿਹਾ ਸੀਗਾ ਕਿ ਪਰਾਲੀ ਜਲਾਉਣ ਦੇ ਕਾਰਨ ਜਿਹੜੀ ਹੈ ਵਿਜ਼ੀਬਿਲਟੀ ਜਿਹੜੀ ਹੈ ਘੱਟ ਹੁੰਦੀ ਦਿਖਾਈ ਦੇ ਰਹੀ ਸੀਗੀ। ਮਗਰ ਅਗਰ ਅਸੀਂ ਅੱਜ ਦੀ ਗੱਲ ਕਰੀਏ ਤੇ ਅੱਜ ਜਿਹੜਾ ਹੈ ਕਰੀਬ ਇਸ ਸਮੇਂ ਅਗਰ ਆਪਾਂ ਗੱਲ ਕਰੀਏ ਤੇ ਕਰੀਬ ਇੱਕ ਤੋਂ ਡੇਢ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੂਰਜ ਦੇਵਤਾ ਜਿਹੜੇ ਨੇ ਬਿਲਕੁਲ ਪ੍ਰਸੰਨ ਦਿਖ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਵਿਜ਼ੀਬਿਲਟੀ ਵੀ ਜਿਹੜੀ ਹੈ ਤੇ ਨਾਲ ਹੀ ਸੂਰਜ ਦੇਵਤਾ ਵੀ ਜਿਹੜੇ ਨੇ ਕਿਤੇ ਨਾ ਕਿਤੇ ਹੁਣ ਪ੍ਰਸੰਨ ਦਿਖ ਰਹੇ ਨੇ। ਔਰ ਆਉਣ ਵਾਲੇ ਦਿਨਾਂ ਦੀ ਅਗਰ ਅਸੀਂ ਗੱਲ ਕਰੀਏ ਤੇ ਮੌਸਮ ਜਿਹੜਾ ਹੈ ਇਸ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਵੀ ਜਤਾਈ ਜਾ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ।